ਇੱਕ ਛੋਟੀ ਜਿਹੀ ਗੱਲ ਹੋਰ ਧਿਆਨ ਚ ਆ। ਬੰਦਗੀ ਵਾਲੇ ਨਾਮ ਦੇ ਕੇ ਜੀਵਨ ਬਦਲੇ, ਜਿਨ੍ਹਾਂ ਦਾ ਅੱਜ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ, ਸਿੱਧੇ ਸ਼ਬਦਾਂ 'ਚ ਕਿਹਾ, ਰੱਬ ਦਾ ਨਾਮ ਜਪੋਗੇ ਤਾਂ ਦੁੱਖ ਨਹੀਂ ਲੱਗਣਗੇ, ਨਾਮ ਛੱਡ ਦੋਗੇ ਨਰਕਾਂ ਵਿੱਚ ਲਾਓਗੇ। ਤੇ ਨਰ ਦੋਜ਼ਖ ਜਾਹਿੰਦੇ ਸੱਚ ਭਾਖੈ ਰਵਿਆਸ। ਕਹਿੰਦੇ ਨੇ ਇੱਕ ਅਮੀਰ ਬੰਦਾ ਮਰ ਗਿਆ। ਮਰਨ ਲੱਗਿਆਂ ਨਾ ਉਹਦੇ ਕੋਲ 19 ਘੋੜੇ ਸੀ। ਉਹਦੇ ਕੋਲ ਜ਼ਮੀਨ ਜਾਇਦਾਦ ਵਸੀਅਤ ਕਰ ਗਿਆ ਵੀ ਇੱਕ ਮੇਰਾ ਲੜਕਾ ਆ, ਇੱਕ ਮੇਰਾ ਲੜਕਾ ਆ, ਇੱਕ ਮੇਰੀ ਲੜਕੀ ਹੈ, ਤੇ ਇਹ ਜਿਹੜੀ ਮੇਰੀ ਜ਼ਮੀਨ ਜਾਇਦਾਦ ਹੈ, ਇਹਦੇ ਵਿੱਚੋਂ ਅੱਧਾ ਹਿੱਸਾ ਇੱਕ ਲੜਕੇ ਨੂੰ ਦੇ ਦਿੱਤਾ ਜਾਵੇ, ਪੰਜਵਾਂ ਹਿੱਸਾ ਮੇਰੀ ਲੜਕੀ ਨੂੰ ਦੇ ਦਿੱਤਾ ਜਾਵੇ, ਚੌਥਾ ਹਿੱਸਾ ਮੇਰੇ ਘਰ ਵਾਲੀ ਦਾ ਰਹਿ ਰਿਹਾ। ਚਲੋ, ਤੋਂ ਬਾਅਦ ਵਿੱਚ ਉਹਦੀ ਵਸੀਅਤ ਪੜ੍ਹੀ ਗਈ, ਬੰਦੇ ਇਕੱਠੇ ਕਰ ਲਏ। ਜਦੋਂ ਬੰਦੇ ਇਕੱਠੇ ਕੀਤੇ, ਪੰਚਾਇਤ ਹੈ, ਸਿਆਣੇ ਬੰਦੇ ਆਏ ਵੀ ਜਾਇਦਾਦ ਵੰਡ ਦਿਓ ਬਈ। ਹਾਂ ਬਈ, ਅੱਧਾ ਹਿੱਸਾ ਲੜਕੇ ਨੂੰ ਦੇਣਾ ਹੈ, ਚੌਥਾ ਹਿੱਸਾ ਉਹਦੇ ਘਰ ਵਾਲੀ ਜਿੰਦੀ ਹੈ, ਉਹਦੇ ਨਾਮ ਵੀ ਰੱਖਣਾ ਹੈ, ਪੰਜਵਾਂ ਹਿੱਸਾ ਉਹਦੀ ਲੜਕੀ ਨੂੰ ਵੀ ਦੇਣਾ ਹੈ। ਸਾਰੀ ਜ਼ਮੀਨ ਜਾਇਦਾਦ ਘਰ ਵੰਡਿਆ ਗਿਆ। ਰੌਲਾ ਪਤਾ ਕਿੱਥੇ ਪੈ ਗਿਆ? ਜਿਹੜੇ ਘੋੜੇ 19 ਸੀ, ਉਹ ਨਹੀਂ ਵੰਡ ਹੋਏ। ਹੁਣ ਉਹ ਕਹਿੰਦੇ ਵੀ 18 ਘੋੜੇ ਤਾਂ ਵੰਡੇ ਜਾ ਸਕਦੇ ਆ, 19ਵੀਂ ਦਾ ਕੀ ਕਰੀਏ? ਜਾਂ ਤਾਂ ਇਹਨੂੰ ਵੱਢ ਕੇ ਅੱਧੋ ਅੱਧੋ ਕਰ ਲਓ ਜਾਂ ਇਹਨੂੰ ਵੇਚ ਲਓ। ਉਹ ਕਹਿੰਦੇ ਵੱਢਿਆ ਤਾਂ ਜਾ ਨਹੀਂ ਸਕਦਾ, ਜਿਸ ਕੰਮ ਨਹੀਂ ਆਉਣਾ। ਰਹੀ ਗੱਲ ਵੇਚਣ ਦੀ, ਬਾਪੂ ਜਿਹੜੀ ਵਸੀਅਤ ਕਰਕੇ ਗਿਆ ਉਹੀ ਰਹਿ ਰਹੀ ਹੈ, ਘੋੜਾ ਵੇਚਣਾ ਨਹੀਂ ਹੈ, ਵੰਡ ਵਿੱਚ ਹੋਣਾ ਚਾਹੀਦਾ। ਸਰਪੰਚ ਦੇ ਤਾਂ ਹੱਥ ਖੜ੍ਹੇ ਹੋ ਗਏ, ਉਹ ਕਹਿੰਦਾ ਵੀ ਇਹ ਥੋੜ੍ਹੀ ਵੰਡ ਹੋਣਾ ਫਿਰ, 19ਵਾਂ ਘੋੜਾ ਤਾਂ ਕਿਸੇ ਹਿਸਾਬ 'ਚ ਨਹੀਂ ਆਉਂਦਾ। ਜਾਂ ਤਾਂ 20 ਹੁੰਦੇ ਨੇ, 18 ਹੁੰਦੇ, 19ਵਾਂ ਤਾਂ ਕਿਸੇ ਹਿਸਾਬ ਵਿੱਚ ਹੀ ਨਹੀਂ ਆ ਰਿਹਾ। ਉਹਨੇ ਇਲਾਕੇ ਵਿੱਚੋਂ ਕੋਈ ਹੋਰ ਸਿਆਣੇ ਬੰਦੇ ਲੱਭੇ, ਉਹਨਾਂ ਤੋਂ ਵੀ ਨਹੀਂ ਵੰਡ ਹੋਈ। ਕਹਿੰਦੇ ਇੰਨੇ ਨੂੰ ਉਹਦੇ ਸਾਧੂ ਬੰਦਾ ਆ ਗਿਆ। ਜਦੋਂ ਉਹ ਸਾਧੂ ਆਇਆ, ਉਹ ਵੀ ਘੋੜੇ ਤੇ ਸਵਾਰ ਆ। ਉਹਨੇ ਕਿਹਾ ਵੀ ਆ ਆਪਣੇ ਇਲਾਕੇ ਸੰਤ ਮਹਾਂਪੁਰਸ਼ ਘੁੰਮਦੇ ਰਹਿੰਦੇ ਨੇ, ਘੋੜੇ ਤੇ ਆਵੇ ਨੇ, ਉਹ ਮਹਾਂਪੁਰਸ਼ੋ ਹੱਲ ਕਰੋ ਭਈ। ਕਹਿੰਦੇ ਆਹ ਮਸਲਾ ਸੀ, ਜ਼ਮੀਨ ਜਾਇਦਾਦ ਘਰ ਤਾਂ ਵੰਡਿਆ ਗਿਆ, ਘੋੜੇ ਨਹੀਂ ਵੰਡ ਹੁੰਦੇ। ਉਹ ਕਹਿੰਦੇ ਕਿਉਂ? ਕਹਿੰਦੇ ਘੋੜੇ ਆ 19, ਜਾਂ ਤਾਂ ਹੋਣ 18 ਜਾਂ ਹੋਣ 20 ਦੀ, 19ਵੇਂ ਘੋੜੇ ਦਾ ਕੀ ਕਰੀਏ?
ਉਹ ਹੁਣ ਸੰਤ ਸੀ ਜਿਹੜੇ ਪਹਿਲਾਂ ਮੰਨਣ ਵਾਲੇ ਸੀ। ਉਹ ਸਰਪੰਚ ਪੰਚ ਕੋਈ ਪਤਵੰਤੇ ਬੰਦੇ ਕੋਲੋਂ ਥੋੜ੍ਹੀ ਕੋਈ ਦਿੰਦਾ ਕਿਸੇ ਨੂੰ, ਕਿਸੇ ਦਾ ਦਿੱਤਾ ਵੰਡਦਾ। ਜਿਹੜਾ ਸੰਤ ਹੁੰਦਾ ਬੰਦਗੀ ਵਾਲੇ ਕੋਲੋਂ ਦੇ ਕੇ ਜੀ ਦਾਨ ਦੀ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ ਆ। ਉਹ ਕੋਲੋਂ ਦੇ ਕੇ ਭਲਾ ਕਰਦੇ ਨੇ। ਉਹ ਸੰਤ ਮਹਾਂਪੁਰਸ਼ਾਂ ਪਤਾ ਕੀ ਕਿਹਾ? ਕਹਿੰਦੇ ਝਬਰਾ ਹੀ ਨਿਬੇੜਨਾ, ਮੈਂ ਆਪਣੇ ਵਾਲਾ ਘੋੜਾ ਇਹਦੇ ਵਿੱਚ ਦੇ ਦਿੰਦਾ, ਲਓ 20 ਹੋਈ। ਫਿਰ ਸਾਰੇ ਚੌਧਰੀ ਬਣਦੇ ਆ, ਕਹਿੰਦੇ ਅਸੀਂ ਵੰਡ ਕਰਦੇ ਆ। ਉਹ ਕਹਿੰਦੇ ਨਹੀਂ, ਤੁਸੀਂ ਬਹਿ ਜਾਓ, ਬਹਿ ਜਾਓ। ਜਦੋਂ ਘੋੜਾ ਮੈਂ ਦਿੱਤਾ, ਵੰਡਾਂ ਦਾ ਮੈਂ। ਸਾਧੂ ਨੂੰ ਪਤਾ ਕੀ ਕਿਹਾ? ਜਦੋਂ ਘੋੜਾ ਮੈਂ ਦਿੱਤਾ, ਵੰਡਾਂ ਦਾ ਵੀ ਮੈਂ। ਆਹ ਹੋ ਗਏ 20 ਘੋੜੇ, ਹੁਣ ਕਰੋ ਵੰਡ। ਹੁਣ ਕਹਿੰਦੇ ਜੀ ਕਿਵੇਂ ਵੰਡ ਕਰਨੀ ਹੈ? ਕਹਿੰਦੇ 20 ਦਾ ਅੱਧ ਇਹਦੇ ਲੜਕੇ ਨੂੰ ਦੇ ਦਿਓ। ਉਹ ਕਹਿੰਦਾ ਠੀਕ ਹੈ ਜੀ। ਕਹਿੰਦਾ ਕਾਕਾ 10 ਘੋੜੇ ਆਪਣੇ ਖੋਲ੍ਹ ਲੈ ਬਈ। ਉਹਨੇ ਖੋਲ੍ਹ ਲਏ। ਸਾਰੇ ਲਿਖਣ ਲੱਗ ਪਏ, ਲੈ ਕੋਲੋਂ ਘੋੜਾ ਦੇ ਕੇ ਵੰਡਣ ਲੱਗਾ ਬਾਬਾ। ਕਹਿੰਦਾ 10 ਘੋੜੇ ਖੋਲ੍ਹ ਲਾ, ਅੱਧ ਤੇਰਾ ਹੋ ਗਿਆ 20 ਦਾ ਅੱਧ। ਕਹਿੰਦਾ ਜੀ ਠੀਕ ਹੈ, ਉਹ ਖੁਸ਼ ਹੋ ਗਿਆ। 10 ਘੋੜੇ ਖੋਲ੍ਹ ਲਏ। ਕਹਿੰਦਾ ਹੁਣ ਸੁਣੋ, ਪੰਜਵਾਂ ਹਿੱਸਾ ਕਿਹਨੂੰ ਦੇਣਾ? ਪੰਜਵਾਂ ਹਿੱਸਾ ਕਿਹਦਾ ਬਣਦਾ? ਉਹ ਕਹਿੰਦੇ ਜੀ ਪੰਜਵਾਂ ਤਾਂ ਲੜਕੀ ਦਾ ਹਿੱਸਾ। ਕਹਿੰਦੇ ਚੌਥਾ ਹਿੱਸਾ? ਕਹਿੰਦੇ ਉਹਦੇ ਘਰ ਵਾਲੀ ਦਾ। ਕਹਿੰਦੇ ਫਿਰ ਐਂ ਕਰੋ, ਹੁਣ ਹੋਇਆ ਪੰਜਵਾਂ ਹਿੱਸਾ, 20 ਨੂੰ ਪੰਜਾਂ ਤੇ ਗੁਣਾ ਕਰੋ, 20 ਘੋੜੇ ਸੀ, ਪੰਜੂ ਚੌਕਾ 20। ਕਹਿੰਦੇ ਭਾਈ ਜਿਹੜਾ ਪੰਜਵਾਂ ਹਿੱਸਾ ਹੈ ਉਹ ਚਾਰ ਘੋੜੇ ਖੋਲ੍ਹ ਲਓ ਤੁਮ। ਪੰਜਵਾਂ ਹਿੱਸਾ ਨਾ ਤੇਰਾ, ਚਾਰ ਘੋੜੇ ਖੋਲ੍ਹ ਲਾ। ਉਹਨੇ ਚਾਰ ਖੋਲ੍ਹ ਲਏ, ਪਿੱਛੇ ਰਹਿ ਗਏ ਛੇ। ਕਹਿੰਦੇ ਹੁਣ ਆਓ ਬਈ, ਜਿਹਦਾ ਹਿੱਸਾ ਚੌਥਾ ਆਇਆ, ਉਹ ਵੀ ਆ ਗਿਆ। ਕਹਿੰਦੇ ਵੀ 20 ਦਾ ਚੌਥਾ ਹਿੱਸਾ ਕਿੰਨਾ ਬਣਿਆ? ਕਹਿੰਦੇ ਜੀ 20 ਦਾ ਚੌਥਾ ਹਿੱਸਾ ਪੰਜ ਬਣ। ਕਹਿੰਦੇ ਪੰਜ ਤੂੰ ਹੀ ਖੋਲ੍ਹ ਲਾ ਆਪਣੇ ਆਪਣੇ। ਪੰਜ ਉਹ ਲੈ ਗਏ, ਚਾਰ ਉਹ ਲੈ ਗਏ, 10 ਉਹ ਲੈ ਗਏ, 19 ਭੋਰੇ ਵੰਡ ਹੋ ਰਿਹਾ। ਜਿਹੜਾ ਇਧਰ ਬਚਿਆ ਬਾਬਾ ਕਹਿੰਦਾ ਮੇਰਾ ਹੀ ਰਹਿ ਗਿਆ, ਮੈਂ ਲੱਗੀ ਲੈ। ਜਿਹੜਾ ਸਾਧੂ ਹੈ ਨਾ, ਉਹ ਕੋਲੋਂ ਦੇ ਕੇ ਝਗੜੇ ਨਿਬੇੜਦਾ, ਉਹਦਾ ਘਟਦਾ ਕੁਝ ਵੀ ਨਹੀਂ। ਪਰ ਸੱਜਣੋ, ਕੋਲੋਂ ਦੇ ਕੇ ਲੋਕਾਂ ਦਾ ਝਗੜਾ ਨਿਬੇੜਦਾ।